ਤੁਹਾਡਾ ਬੇਟਾ ਰਹਿੰਦਾ ਕਾਲਾ ਕੌਣਾ ਫਕਰਾ? ਤੇਰਾ ਨਾਮ। ਕੰਮ ਦੋ ਪੁੱਛਣਾ ਹੈ ਘਰੋਂ ਫਕਰਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਬੇਟੇ ਨੂੰ ਕੀ ਹੋ ਗਿਆ ਫਕਰਾ?
ਵੀ ਵੀਜ਼ਾ ਨਹੀਂ ਲੱਗ ਰਿਹਾ ਉਹਦਾ।
ਜੇ ਕਿਰਪਾ ਲੱਗ ਜੇ ਉਹ ਫਕਰਾ। ਇੱਕ, ਦੋ, ਤਿੰਨ, ਚਾਰ।
ਉਹਦੇ ਤਾਂ ਹੀ ਆਏ ਚਰਨੀ।
ਬੇਟਾ ਕਿੱਥੇ ਆ?
ਉੱਥੇ ਹੀ ਬਾਹਰ ਇੰਗਲੈਂਡ।
ਯੂਕੇ ਦੇ ਵਿੱਚ ਆ ਫਕਰਾ। ਤੁਸੀਂ ਸੰਤਾਂ ਦੀ ਸਮਾਧ ਤੇ ਜਾਂਦੇ ਤੇ ਕਿੱਥੇ ਜਾਂਦੇ ਤੇ?
ਉਹ ਭਾਵੇਂ ਜਾਂਦੇ ਸੀ।
ਉਹਨਾਂ ਦੀ ਤਨਖਾਹ ਸੁੱਖੀ ਦੀ ਦੇਤੀ ਦੀ ਉਹ ਫਕਰਾ।
ਉਹ ਚੱਕੇ ਵੀ ਨਹੀਂ ਪੈਸੇ, ਕੁਝ ਚੜਾਏ ਤੇ ਅਸੀਂ।
ਹੈ ਤਿੰਨ ਥਾਂ ਤੇ ਵੰਡਤੀ ਤੇ ਉਹਨਾਂ ਦੀ ਤਨਖਾਹ।
ਫਿਲਹਾਲ ਤਾਂ ਉੱਥੇ ਹੀ ਅਜੇ ਦੇ ਕੇ ਆਏ ਪਹਿਲਾਂ ਮੈਂ।
ਪਹਿਲਾਂ ਕਿਤੇ ਉਹਦੀ ਤਨਖਾਹ ਚੋਂ ਹੋਰ ਕਿਤੇ ਵੀ ਲਾਤੀ ਤੀ ਹੈ।
ਹਾਂ ਜੀ, ਦਿੱਤੀ ਆਈ।
ਜੇ ਕਿਰਪਾ ਹੋ ਜੇ, ਮੁੰਡੇ ਦਾ ਵੀਜ਼ਾ ਲੱਗ ਜੇ, ਉਹਦੀ ਤਨਖਾਹ ਚੋਂ ਪੈਸੇ ਜਿੱਥੇ ਸੁੱਖਣਾ ਸੁੱਖੀ ਤੇ ਉੱਥੇ ਚੜ ਦਾਂਗੇ।
ਹਾਂਜੀ।
ਚੱਲ ਫਕਰਾ ਦਿੰਦੇ ਹੋਏ।
ਕਲਰਾਂ ਦੀ ਰਾਣੀ ਖੇਡਦੀ, ਉਹ ਨਾਲ ਖੇਡਦਾ ਬਾਬਲਾ ਤੂੰ। ਉਹ ਕਲਰਾਂ ਦੀ ਰਾਣੀ ਖੇਡਦੀ, ਨਾਲੇ ਖੇਡਦਾ ਬਾਬਲਾ ਤੂੰ ਏ।
ਇੰਨੀ ਕੁ ਦੇਗ ਕਰਕੇ ਸੰਤਾਂ ਦੇ ਉੱਥੇ ਮੱਥਾ ਟੇਕ ਕੇ ਜਾ ਓਏ ਫਕਰਾ, ਗਿਣਵੇਂ ਦਿਨਾਂ 'ਚ ਵੀਜ਼ਾ ਲੱਗ ਜੂਗਾ ਓਏ, ਜਾਂ ਗਿਣਵੇਂ ਦਿਨਾਂ 'ਚ ਵੀਜ਼ਾ ਲੱਗ ਜੂ
ਬਾਬਾ, ਮੇਰਾ ਕੰਮ ਬੰਦ ਹੋ ਗਿਆ ਜੀ, ਮੇਰਾ ਕੰਮ ਚੱਲਦਾ ਚੱਲਦਾ ਬੰਦ ਹੋ ਗਿਆ।
ਹੈ ਬੱਕਰਾ। ਜੇ ਨਾ ਚੱਲਿਆ ਕੰਮ ਤਾਂ ਫਕੀਰ ਨਾ ਆਖੀ, ਜਾ ਕੇ ਦੇਸੀ ਘਿਓ ਦੀ ਦੇਗ ਬਣਾ ਕੇ ਮੱਥਾ ਟੇਕ ਦੀ। ਇੰਨੀ ਕੁ ਢੁੰਜਰਾ ਫਕਰਾ ਕਿਸੇ ਦਾ ਕਰਿਆ ਨਹੀਂ, ਕਰਾਇਆ ਨਹੀਂ, ਜਾਂ ਹੱਲ ਹੋ ਜੂਗਾ ਫਕਰਾ। ਦੇਖ ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਏ ਹੁਣ, ਪਹਿਲੀ ਗੇਲਾ ਕਣ ਪਾਏ ਹੁਣ, ਇੱਕ, ਦੋ, ਤਿੰਨ, ਚਾਰ, ਸਾਰਾ ਕੁਝ ਬਰਬਾਦ ਹੋ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਕਿੱਥੋਂ ਆਇਆ ਫਕਰਾ? ਹੋਣਾ ਪਿੰਡਾ ਫਕਰਾ?
ਆਪਣਾ ਪਿੰਡ ਥੋੜਾ ਪਰੇ ਪੈ ਜਾਂਦਾ ਸੀ, ਉਰੇ ਆ, ਫਾਟਕ ਦੇ ਕੋਲ।
ਘਰ ਦੱਸਾਂਗੇ, ਦੱਸ ਨਾ, ਨਿਸ਼ਾਨੀ ਪੁੱਛੀ ਘਰ ਦੀ ਆਹੀ ਆ, ਐਨੇ ਕਮਰੇ ਬਣੇ ਹੋਏ ਨੇ। ਜਦੋਂ ਤੇਰੇ ਘਰੇ ਪਹੁੰਚ ਗਏ, ਚੱਲ ਬਾਬਾ ਕਰ ਓਏ।
ਬੇਪਰਵਾਹੀਆਂ ਤੇਰੀਆਂ ਬਾਬਾ ਤੂੰ ਆ ਬੇਪਰਵਾਹ, ਬੇਪਰਵਾਹੀਆਂ ਤੇਰੀਆਂ ਬਾਬਾ ਤੂੰ ਆ ਬੇਪਰਵਾਹ, ਬੇਪਰਵਾਹੀਆਂ ਤੇਰੀਆਂ ਬਾਬਾ ਤੂੰ ਆ ਬੇਪਰਵਾਹ, ਦਾਤਿਆ ਤੂੰ ਆ ਬੇਪਰਵਾਹ, ਸੈਨਸਾ ਤੂੰ ਆ ਬੇਪਰਵਾਹ।
ਲੈ ਤੇਰੇ ਘਰੇ ਪਹੁੰਚ ਗਏ, ਪੁੱਛਣੀ ਬੈਡਾਂ ਦੇ ਕੀ ਧਰਿਆ ਹੋਇਆ ਉਹ ਬੱਕਰਾ। ਤੁਹਾਡਾ ਰੇਲਵੇ ਤੋਂ ਹਟ ਕੇ ਤੁਹਾਡਾ ਘਰ ਆਇਆ ਹੋਇਆ ਬੱਕਰਾ। ਯੂਕੇ ਦੇ ਵਿੱਚ ਤੁਹਾਡੀ ਭੈਣ ਰਹਿੰਦੀ ਆ ਬੱਕਰਾ। ਇੱਕ, ਦੋ, ਤਿੰਨ, ਚਾਰ, ਤੁਸੀਂ ਪਰਿਵਾਰ 'ਚ ਤਿੰਨ ਜਣੇ ਹੋ ਬੱਕਰਾ।
ਇਹ, ਅਮ, ਉੱਧਰ ਚਾਰ ਪੰਜ ਜਣੇ ਅਸੀਂ, ਘਰ ਵਾਲੀ, ਚਾਰ ਨਿਆਣੇ ਮੇਰੇ।
ਇਹ ਤਿੰਨ ਜਣੇ ਬੋਲਦੇ ਨੇ ਬੱਕਰਾ।
ਇਸ ਟਾਈਮ ਅਸੀਂ ਦੋ ਆ ਘਰ।
ਇਹ ਤਿੰਨ ਜਣੇ ਬੋਲਦੇ ਨੇ। ਇਹ ਤਿੰਨ ਜਣੇ ਬੋਲਦੇ ਨੇ।
ਇਹ ਵੀ ਤਾਂ।
ਇਹ ਤਿੰਨ ਜਣੇ ਬੋਲਦੇ ਨੇ। ਕਹਿੰਦਾ ਅਸੀਂ ਤਿੰਨ ਆ। ਚਲੋ ਫਕਰਾ ਚੱਲ ਕੇ ਹਾਂ।
ਬੇਪਰਵਾਹ ਦੇ ਦਰ ਦੇ ਉੱਤੇ ਮੁੜ ਮੁੜ ਆਉਣਾ ਪੈਂਦਾ ਹੈ।
ਪੈਂਦਾ ਹੈ। ਉਹ ਤਿੱਖੀਆਂ ਤਿੱਖੀਆਂ ਛੁਰੀਆਂ ਦੇ ਨਾਲ ਕਮਲ ਹੋਣਾ ਪੈਂਦਾ ਹੈ। ਉਹ ਤਿੱਖੀਆਂ ਤਿੱਖੀਆਂ ਛੁਰੀਆਂ ਦੇ ਨਾਲ,
ਪੁੱਛ ਤੀਜਾ ਕਿੱਥੇ ਆ ਓਏ ਬੱਕਰਾ? ਇੱਕ ਦੋ ਤਿੰਨ ਚਾਰ, ਇੱਥੋਂ ਆਏ ਹੋ ਗਿਆ ਵੀ ਕੁਛ ਹੋ ਗਿਆ ਅੰਦਰੋਂ।
ਤੀਜਾ ਉਹ ਮ- ਮੁੰਡਾ ਬਾਹਰ ਭੇਜਿਆ ਹੋਇਆ ਪੜ੍ਹਨ ਲਈ, ਉਹ ਇੱਕ ਇੱਕ ਸਾਲ ਤੋਂ ਬਹੁਤ ਜ਼ਿਆਦਾ ਬਿਮਾਰ, ਦੋ ਤਿੰਨ।
ਦੱਸ ਨਾ ਬੱਕਰਾ, ਦੱਸਤੀ ਜਹੀ ਡਾਂਗ ਮਾਰਤੀ, ਐ ਪੁੱਛੀ ਮੇਰੇ ਕੋਲ ਕੀ ਹੋ ਗਿਆ ਉਹ ਬੱਕਰਾ।
ਠੀਕ ਠੀਕ।
ਇੱਕ ਦੋ ਤਿੰਨ ਚਾਰ ਪੰਜ ਛੇ, ਪਰਦੇ 'ਚ ਰੱਖ ਲਈਏ ਕਿ ਦੱਸ ਦਈਏ?
ਜੋ ਤੁਹਾਡੀ ਇੱਛਾ ਜੀ, ਜੋ ਤੁਹਾਡੀ ਇੱਛਾ।
ਹੈ ਬੱਕਰਾ, ਗੁਪਤੀ ਰੱਖ ਲਈਏ ਕਿ ਦੱਸ ਦਈਏ?
ਨਹੀਂ, ਦੱਸ ਦਿਓ, ਕੋਈ ਗੱਲ ਨਹੀਂ।
ਚੱਲ ਬਾਬਾ ਓਏ,
ਉਹ ਤਿੱਖੀਆਂ ਤਿੱਖੀਆਂ ਛੁਰੀਆਂ ਦੇ ਨਾਲ ਕਮਲ ਹੋਣਾ ਪੈਂਦਾ ਹੈ। ਉਹ ਡੁੱਬੀ ਜਾਂਦੀ ਬੇੜੀ ਮੇਰੀ ਆ ਕੇ ਪਾਰ ਲੰਘਾ। ਕਰਵਾਈਆਂ ਤੇਰੀਆਂ ਬਾਬਾ ਤੂੰ ਹੈ ਬੇਪਰਵਾਹ, ਕਰਵਾਈਆਂ ਤੇਰੀਆਂ ਬਾਬਾ ਤੂੰ ਹੈ ਬੇਪਰਵਾਹ, ਕਰਵਾਈਆਂ ਤੇਰੀਆਂ ਬਾਬਾ ਤੂੰ ਹੈ ਬੇਪਰਵਾਹ, ਤੂੰ ਹੈ ਬੇਪਰਵਾਹ, ਤੂੰ ਹੈ ਬੇਪਰਵਾਹ।
ਤੀਜਾ ਵੀ ਦੱਸਾਂਗੇ ਕਿੱਥੋਂ ਵਰ ਗਿਆ। ਲੱਖਾਂ ਤੋਂ ਕੱਖਾਂ 'ਚ ਕਰਤਾ ਹੈ, ਲੱਖਾਂ 'ਚ ਤੇ ਕੱਖਾਂ 'ਚ ਕਰਤਾ।
ਹਾਂਜੀ।
ਹਨੂਮਾਨ ਦੇ ਭਗਤ ਨਾਲ ਕੋਈ ਪੰਗਾ ਫੜ ਗਿਆ ਹੈ, ਕਹਿੰਦਾ ਛੱਡ ਗਿਆ ਓਏ।
ਹਾਂਜੀ।
ਚੱਲ ਬਾਬਾ। ਅਕਲਾ ਇਹ ਜਿਹੜਾ ਹਨੂਮਾਨ ਦਾ ਭਗਤ ਸੀ ਉਹਦੇ ਨਾਲ ਤੇਰੀ ਟਾਈ ਪੈ ਗਈ ਸੀ,
ਨਹੀਂ ਜੀ, ਨਹੀਂ।
ਟਾਈ ਪੈ ਗਈ ਸੀ,
ਨਹੀਂ ਜੀ, ਉਹ ਕੁੜੀ ਹੋਰ ਸੀ ਜੀ।
ਕੋਈ ਟਾਈ ਪੈ ਗਈ ਸੀ ਹਨੂਮਾਨ ਦੇ ਭਗਤ ਨਾਲ।
ਹੋ ਸਕਦਾ ਜੀ, ਮੈਨੂੰ ਪਤਾ ਨਹੀਂ।
ਲੈ ਪੁੱਛ ਫਿਰ ਟਾਈ ਕਿਵੇਂ ਪਈ ਸੀ, ਟਾਈ ਕਿਵੇਂ ਪੈ ਗਈ ਸੀ ਹਨੂਮਾਨ ਦੇ ਭਗਤ ਨਾਲ?
ਤਾਈ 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 ਮੇਰੀ ਹੈ ਨਹੀਂ ਜੀ।
ਚੱਲ ਬਾਬਾ ਓਏ। ਅਕਲਾ ਐ ਟਾਈ ਪੈ ਗਈ ਤੀ, ਹਨੂਮਾਨ ਦਾ ਭਗਤ ਤੀ, ਉਹ ਸਿਆਣਪ ਕਰਦਾ ਤੀ, ਉਹ ਗਲਤ ਕੰਮ ਕੁੜੀਆਂ ਨਾਲ ਕਰਦਾ ਤੀ। ਤੈਨੂੰ ਕਹਿੰਦਾ ਮੰਨ ਓਏ,
ਉਹ ਮੈਂ ਦੇਖ ਲਿਆ ਸੀ ਬਸ।
ਤੈਨੂੰ ਕਹਿੰਦਾ ਤੀ ਮੰਨ ਇਹ ਗੱਲ ਆ, ਕਹਿੰਦਾ ਤੀ ਤੈਨੂੰ ਐ ਕਹਿੰਦਾ ਸੀ, ਕਹਿੰਦਾ ਮੇਰੇ ਦਰਖਤ ਚੱਟੇ ਹੋਏ ਤਾਂ ਅੱਜ ਤੱਕ ਹਰੇ ਨਹੀਂ ਹੁੰਦੇ ਬੱਕਰਾ। ਤੈਨੂੰ ਵੀ ਫਿਰ ਗਲਤ ਕੰਮਾਂ ਤੇ ਲਾਤਾ ਤੀ।
ਹਾਂਜੀ।
ਚੱਲ ਬਾਬਾ ਓਏ। ਅਕਲਾ ਤੇਰੀ ਕੁੜੀ ਬਰਬਾਦ ਕਰੀ ਉਹ ਬੰਦੇ ਨੇ, ਤੇਰੀ ਭੈਣ ਨੂੰ ਵੀ ਬਰਬਾਦ ਕਰਤਾ। ਆਈ ਹੋ ਗਿਆ, ਰੋ ਨਾ, ਚੱਲ ਬਾਬਾ ਓਏ। ਤੇਰੇ ਉਰੇ ਕਾਲਜੇ ਤੇ ਬੈਠਾ ਕੁਛ ਓਏ ਬੱਕਰਾ, ਇੱਥੇ ਬੈਠਾ ਤਾਂ ਹੀ ਬਸ। ਤੀਜਾ ਬੰਦਾ ਕਿੱਥੇ? ਇੱਥੇ ਹੋ ਗਿਆ। ਚੱਲ ਬਾਬਾ ਓਏ।
ਉਹ ਡਰ ਤੇਰੇ ਪਲਦੇ ਨੇ ਮੈਨੂੰ ਫਕਰਾ, ਉਹ ਗੱਦੀਆਂ ਤੇ ਫੇਰਦੇ ਨੇ ਫਕਰਾ ਹੋ ਦਰ ਤੇਰੇ
ਤੈਨੂੰ ਐ ਕਹਿਣਾ ਦੀ ਤੇਰਾ ਇਲਾਜ ਕਿਤੇ ਨਹੀਂ ਹੋ ਸਕਦਾ, ਭੱਜ ਜੀ। ਜੇ ਕਿਰਪੀ ਹੋ ਜੇ ਨਿਕਲੇ ਜਾਵੇ, ਇਹ ਕੱਢਦੀ ਐ।
ਕਰ ਲੋ ਬਾਬਾ ਜੀ, ਅੱਖਾਂ ਇੱਥੇ ਵੀ ਸਾਰਾ ਘੁੰਮਦਾ ਨਾ ਗਿਆ ਉਹਦਾ ਪਤਾ ਬਹੁਤ ਕੁਝ।
ਲੈ ਜਮੈਨ ਫੜ ਕੇ ਲਿਆ। ਲੈ ਫਕਰਾ ਹੁਣੇ ਕੱਢ ਕੇ ਭੇਜਾਂਗੇ।
ਇੱਕ ਮੇਰਾ
ਰਸਤਾ ਦੇ ਦੇਖ।
ਇੱਕ ਦੋ ਤਿੰਨ ਚਾਰ ਪੰਜ ਉੱਥੇ ਹੀ ਕਰ ਦਿੰਦੇ। ਜਮੈਨ ਫੜ ਕੇ ਲਿਆ, ਕੱਢੀ ਇਹਨੂੰ ਫਕਰਾ।
ਇੱਕ ਮੇਰਾ ਬੇਨਤੀ ਆ, ਮੁੰਡਾ ਜਰਮਨ ਆ, ਬਿਮਾਰ, ਸਿਹਤ ਬਹੁਤ ਖਰਾਬ ਹੈ, ਦੋ ਤਿੰਨ।
ਫੋਨ ਕਰਕੇ ਪੁੱਛ ਲਈ ਹੁਣੇ ਉਹ ਫਕਰਾ ਵੀ ਠੀਕ ਆ ਜਾਂ ਨਾ, ਫਿਰ ਕੋਟਲੇ ਵਾਲਾ ਆਖੀ ਹੋਵੇ। ਘਰ ਚ ਨਾ ਹੋਵੇ ਭੋਲਾ, ਪਹਿਲੀ ਗੱਲਾਂ ਦੇ ਕੰਨ ਹੋਣਾ, ਪੁੱਛਣ ਵਾਸਤੇ ਹੋਣਾ। ਭੋਲਾ ਕੌਣ ਆ ਫਕਰਾ? ਕਿੱਥੋਂ ਆਇਆ ਫਕਰਾ?
ਜਵੰਦਾ ਤੋਂ ਜੀ, ਜਵੰਦੇ ਤੋਂ ਜੀ।
ਹੈ ਫਕਰਾ? ਚੱਲ ਫਕਰਾ ਜਵੰਦੀ ਓਏ।
ਉਹ ਮੁੰਦਰਾ ਬਲੇਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ। ਮੁੰਦਰਾ ਬਲੇਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਜਮੰਦਿਆਂ ਤੋਂ ਆਇਆ।
ਹਾਂਜੀ
ਭੋਲਾ ਤੇਰਾ ਡੈਡੀ ਆ ਫਕਰਾ। ਕੰਮ ਦੋ ਪੁੱਛਣਾ ਹੈ ਤੂੰ।
ਹਾਂਜੀ।
ਕੀ ਹੋ ਗਿਆ ਫਕਰਾ?
ਕਾਰੋਬਾਰ ਠੱਪ ਹੋ ਗਿਆ ਜੀ
ਠੱਪ ਹੋ ਗਿਆ। ਸਮਾਧ ਪੱਟ ਕੇ ਕਿਹਨੇ ਲਾਈ ਤੀ?
ਮਹਾਰਾਜ। ਉਹ ਦੂਜਿਆਂ ਦੇ ਖੇਤ 'ਚ ਆ ਗਈ, ਉਹਨਾਂ ਨੇ ਉਹਨਾਂ ਨੇ ਪੱਟੀ ਹੈ, ਦੂਜਿਆਂ ਦੇ 'ਚ ਆ ਗਈ ਬਣੀ।
ਹੈਂ ਹੈਂ ਪੱਟ ਦੀ ਸਮਾਧ
ਹਾਂਜੀ, ਉਹਨਾਂ ਨੇ ਕਈ ਵਾਰੀ ਆਪਦੀ ਉਰਾਂ ਪਰਾਂ ਕਰ ਲੈਣੀ ਜੀ।
ਛੋਟੀ ਸਮਾਧ ਤੀ ਇਹ ਪੱਟ ਦੀ ਉਹ
ਉਹ ਸਾਰੇ ਪੜਨ ਦੀ ਹੁੰਦੀ ਸੀ। ਹਾਂਜੀ, ਹੈਗੀ ਤਾਂ ਹੈਗੀ ਦੂਸਰੀ ਸਾਈਡ।
ਇਹ ਤਾਂ ਕਹਿੰਦਾ ਪੱਟ ਦੀ ਦੀ ਉਹਨਾਂ ਨੇ ਚੱਕ ਕੇ ਹੋਰ ਕਿਤੇ ਲਾਤੀ ਤੀ।
ਥੱਲੇ ਬਹਿ ਜਾਓ ਤੁਸੀਂ, ਜਿਹੜੇ ਵਿਚਾਲੇ ਖੜੇ ਹੋ।
ਹਾਂਜੀ
ਚੱਲ ਬਾਬਾ ਓਏ,
ਥੱਲੇ ਬਹਿ ਜਾਓ।
ਉਹ ਕੰਨ ਪਾਲੇ ਵਾਲੇ ਬਾਬਾ ਮੁੰਦਰਾ ਪਵਾ ਲਿਆ, ਦੁਨੀਆ ਨੂੰ ਛੱਡੇ ਕਾ ਤੇਰੇ ਨਾਲ ਲਾ ਲੀਆਂ। ਦੁਨੀਆ ਨੂੰ ਛੱਡੇ ਕਾ ਤੇਰੇ ਨਾਲ ਲਾ ਲੀਆਂ, ਦੁਨੀਆ ਨੂੰ ਛੱਡੇ ਕਾ ਤੇਰੇ ਨਾਲ ਲਾ ਲੀਆਂ। ਕੰਨ ਪਾਲੇ ਵਾਲੇ ਬਾਬਾ,
ਜੇ ਕਿਰਪਾ ਹੀ ਹੋ ਜੇ, ਵਾਧਾ ਹੋਣ ਲੱਗ ਜੇ ਸਮਾਧ ਤੁਸੀਂ ਆਪਦੇ ਖੇਤ ਚ ਲਾ ਲਓਗੇ
ਮਹਾਰਾਜ, ਅਸੀਂ ਤਾਂ ਗਏ ਨਹੀਂ ਕਦੇ, ਮੰਨੀ ਨਹੀਂ। ਅੱਜ ਤੱਕ ਕਿੰਨੇ ਸਾਲ ਅੱਜ ਹੋਏ ਹੋ ਸਾਨੂੰ ਤਾਂ ਬਹੁਤ ਸਾਲ ਅੱਜ ਹੋਏ ਹੋ ਗਏ, ਉਹ ਮੰਨਦੇ ਨੇ।
ਹੈ ਬੱਕਰਾ? ਤੁਸੀਂ ਨਹੀਂ ਮੰਨਦੇ ਹੈ ਤੁਹਾਡਾ ਲਾਣਾ ਹੈ, ਪਰ ਤੁਸੀਂ ਮੰਨਦੇ ਕਾਹਤੋਂ ਨਹੀਂ?
ਹਾਂਜੀ, ਅਸੀਂ ਹਾਂਜੀ ਮਹਾਰਾਜ, ਤਾਂ ਸਾਨੂੰ ਹੋ ਗਏ ਚਾਲੀ ਬਿਆਲੀ ਸਾਲਾਂ ਤੋਂ, ਅਸੀਂ ਨਹੀਂ ਮੰਨਦੇ।
ਵਾਧਾ ਤਾਂ ਹੋ ਰਿਹਾ ਨਹੀਂ ਬੱਕਰਾ, ਜੇ ਵਾਧਾ ਹੋ ਜੇ ਫਿਰ ਮੰਨ ਲੇਗਾ?
ਮਹਾਰਾਜ ਦੇਖੋ, ਅਸੀਂ ਤਾਂ ਨਹੀਂ ਮੰਨੀ ਮਹਾਰਾਜ।
ਹੈ ਬੱਕਰਾ? ਮੰਨਦੇ ਨਹੀਂ ਹੈਗੇ। ਜੇ ਕਿਰਪਾ ਹੋ ਜੇ, ਵਾਧਾ ਹੋ ਜੇ, ਫਿਰ ਤਾਂ ਮੰਨ ਲਓਗੇ ਨਾ।
ਚਲੋ ਮਹਾਰਾਜ, ਫਿਰ ਜਿੱਥੇ ਹੈ ਅਸੀਂ ਉੱਥੇ ਮੱਥਾ ਟੇਕਿਆ
ਉੱਥੇ ਟੇਕ ਆਇਆ ਕਰੋ। ਮੈਂ ਉਸ ਵਾਲੇ ਦਿਨ ਮੱਥਾ ਟੇਕਦਾ ਕਰੋ, ਖੀਰ ਕੜਾਹ ਦਾ ਬਣਾ ਕੇ। ਕਹਿੰਦਾ ਮੈਂ ਇਹਨਾਂ ਨੂੰ ਛੱਡ ਦੂੰਗਾ। ਆ ਲੱਕ ਤੋਂ ਕੌਣ ਬੈਠਾ? ਲੱਤ ਤੋਂ ਬੱਕਰਾ ਲਾਣੇਦਾਰਾ।
ਲੜਦਾ ਰਹੀ ਬਾਤ। ਹਾਂਜੀ।
ਚੱਲ ਬਾਬਾ ਓਏ।
ਉਹ ਕੰਨ ਪਾਲੇ ਵਾਲੇ ਬਾਬਾ ਮੁੰਦਰਾ ਪਵਾ ਲਿਆ, ਦੁਨੀਆ ਨੂੰ ਛੱਡੇ ਕਾ ਤੇਰੇ ਨਾਲ ਲਾ ਲੀਆਂ। ਦੁਨੀਆ ਨੂੰ ਛੱਡੇ ਬਾਬਾ ਤੇਰੇ ਨਾਲ ਲਾ ਲੀਆਂ, ਦੁਨੀਆ ਨੂੰ ਛੱਡੇ ਬਾਬਾ ਤੇਰੇ ਨਾਲ ਲਾ ਲੀਆਂ। ਓਏ ਗੱਦੀ ਉੱਤੇ ਆ ਜਾ ਬਾਬਾ ਮੇਰਿਆ।
ਮੌਸ ਵਾਲੇ ਦਿਨ ਮੱਥਾ ਟੇਕੇਗਾ? ਕਹਿ ਬਾਬੇ ਤੇਰਾ ਮੌਸ ਵਾਲੇ ਦਿਨ ਮੱਥਾ ਉੱਥੇ ਟੇਕੂ, ਮੇਰੇ ਡੈਡੀ ਨੂੰ ਛੱਡ ਓਏ ਫਕਰਾ, ਜਾਂ ਤੇਰਾ ਡੈਡੀ ਠੀਕ ਹੋ ਜਾਊਗਾ।
ਹਾਂਜੀ
ਇੰਨੀ ਸੰਗਤ ਸੁਣਦੀ ਹੈ, ਜੇ ਨਾ ਠੀਕ ਹੋਇਆ ਤਾਂ ਫਕੀਰ ਨਾ ਆਖੀਓ ਫਕਰਾ। ਉਹਦੇ ਕੱਪੜੇ, ਉਹਦੀ ਖੀਰ ਕੜਾਹ ਕਰਕੇ ਉੱਥੇ ਮੱਥਾ ਟੇਕਦੀ ਜਾਂ ਕਿਰਪਾ ਹੀ ਆ ਜੂ। ਇੱਕ ਦੋ ਤਿੰਨ ਚਾਰ ਪੰਜ ਘਰਾਂ ਦੀ ਐ ਸਮਾਧ ਹੈ, ਜਾਂ ਕਿਰਪਾ ਹੀ ਹੋ ਜੂਗੀ ਉਹ ਫਕਰਾ।
ਹਾਂਜੀ, ਕਈ ਘਰ ਹੋਣੇ ਜੀ ਇੱਥੇ, ਖਾਸੇ ਘਰ ਹੋਣੇ। ਸੱਤ ਹੈ ਜੀ।
ਆਹ ਚੱਕਰਾ ਹੋਰ ਕਿਸੇ ਦਾ ਕਰਿਆ ਨਹੀਂ, ਕਿਸੇ ਦਾ ਕਰਾਇਆ ਨਹੀਂ, ਜਾਂ ਮੱਥਾ ਟੇਕਦੀ ਠੀਕ ਹੋ ਜੂ। ਚੱਲੀ ਬਾਬਾ ਦੇ। ਹਾਂ,
ਉਹ ਗੱਦੀ ਉੱਤੇ ਆ ਕੇ ਬਾਬਾ ਮੇਰਿਆ, ਮੇਰੇ ਪਾਰ ਲੰਘਾ ਦੇ ਵੇ। ਮੁੰਦਰਾਂ ਤੇ ਬਾਬਾ ਤੇਰੀਆਂ, ਮੇਰੇ ਪਾਰ ਲੰਘਾ ਦੇ ਵੇ। ਉਹ ਮੁੰਦਰਾਂ ਤੇ ਲੋਰੀ ਬਾਬਾ ਤੇਰੀਆਂ, ਕਦੋਂ ਪਵੇਂਗਾ ਕੰਨਾਂ ਦੇ ਵਿੱਚ ਮੇਰੇ। ਉਹ ਮੁੰਦਰਾਂ ਲੋਰੀ ਬਾਬਾ ਤੇਰੀਆਂ।
ਇੱਕ ਮਾਤਾ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਪਹਿਲੀ ਗੱਲ ਆਏ ਹੋਣਾ ਵੀ ਮੁੰਡੇ ਦਾ ਵਿਆਹ ਹੋ ਜੇ, ਪੁੱਛਣ ਵਾਸਤੇ ਆਏ ਹੋਣਾ। ਕਿੱਥੋਂ ਆਇਆ ਮਾਤਾ? ਮਾਤਾ ਮੁੰਡੇ ਦੇ ਵਿਆਹ ਵਾਸਤੇ ਆਏ ਹੋ। ਚੱਲੀ ਬਾਬਾ।
ਉਹ ਡੂੰਘੀਆਂ ਨੇ ਗੱਲਾਂ ਬਾਬਾ, ਡੂੰਘੀਆਂ ਕਹਾਣੀਆਂ, ਠੋਕਰਾਂ ਮਾਰੀ ਬਾਬਾ ਸਹੀਆਂ ਨਹੀਂ ਹੋ ਜਾਣੀਆਂ। ਉਹ ਠੋਕਰਾਂ ਮਾਰੀ ਬਾਬਾ ਸਹੀਆਂ ਨਹੀਂ ਹੋ ਜਾਣੀਆਂ। ਠੋਕਰਾਂ ਮਾਰੀ ਬਾਬਾ ਸਹੀਆਂ ਨਹੀਂ ਹੋ ਜਾਣੀਆਂ। ਸਹੀਆਂ ਨਹੀਂ ਹੋ ਜਾਣੀਆਂ ਜੀ, ਸਹੀਆਂ ਨਹੀਂ ਹੋ ਜਾਣੀਆਂ। ਸਹੀਆਂ ਨਹੀਂ ਹੋ ਜਾਣੀਆਂ ਜੀ, ਸਹੀਆਂ ਨਹੀਂ ਹੋ ਜਾਣੀਆਂ।
ਕਿੱਥੋਂ ਆਇਆ ਮਾਤਾ? ਦਿਆਲਗੜ੍ਹ ਤੋਂ ਆਏ। ਮੁੰਡੇ ਦੇ ਰਿਸ਼ਤੇ ਵਸੇ ਆਇਆ ਮਾਤਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਜੇ ਕਿਰਪਾ ਹੀ ਹੋ ਜੇ ਮਾਤਾ ਮੁੰਡੇ ਦਾ ਵਿਆਹ ਹੋ ਜੇ। ਇੱਕ ਦੋ ਤਿੰਨ ਚਾਰ ਪੰਜ, ਲਾਲਾਂ ਵਾਲੇ ਪੀਰ ਦੀ ਸਮਾਧ ਬਣੀ ਹੋਵੇ। ਤੁਸੀਂ ਇਹ ਮੱਥਾ ਕਿੱਥੇ ਟੇਕਦੇ ਮਾਤਾ?
ਅਸੀਂ ਬਾ ਪਿੰਡੇ ਬਣੀ ਹੋਈ।
ਰੋਟ ਕਿਹਨੇ ਸੁੱਖਿਆ ਦੀ ਮਾਤਾ?
ਨਾ
ਇਹਦੇ ਵਿੱਚ ਬੋਲਦਾ ਮਾਤਾ
ਸਾਡੇ ਦਾ ਸੁੱਖ।
ਹੈ ਮਾਤਾ, ਇਹਦੇ ਵਿੱਚ ਬੋਲਦਾ ਰੋਟ।
ਨਾ, ਮੈਂ ਤਾਂ ਨਹੀਂ।
ਜੇ ਮੁੰਡੇ ਦਾ ਕਿਰਪਾ ਹੋ ਜੇ ਮਾਤਾ, ਰੋਟ ਲਾ ਦੋਗੇ?
ਲਾ ਦਾਂਗੇ, ਲਾ।
ਹੈ ਕਿ ਬਾਬੇ ਕਰਦੇ ਕਿਰਪਾ, ਗੱਠ ਜੋੜਾ ਲੈ ਕੇ ਆਉਂ, ਰੋਟ ਲਾਹਾਂਗੇ, ਮੁੰਡੇ ਦਾ ਰਿਸ਼ਤਾ ਹੋ ਜੇ ਜਾਂ ਕਿਰਪਾ ਹੋ ਜੂ। ਮਾਤਾ ਦੋ ਰਿਸ਼ਤੇ ਵਾਲੇ ਹੁਣ ਆਏ ਤੇ ਉਹ ਕੀ ਕਹਿੰਦੇ ਮਾਤਾ?
ਕੀ ਆ ਜਾ ਮੇਰੇ ਮੁੜ ਕੇ।
ਮੁੜ ਜਾਂਦੇ ਨੇ। ਬਾਬੇ ਦੇ ਲਾਲਾਂ ਵਾਲੇ ਪੀਰ ਦੇ ਮਾਤਾ ਪੈਸੇ ਚੱਕ ਕੇ ਰੱਖਦੀ ਕਿ ਰੋਟ ਲਾਹਾਂਗੇ ਜਾਂ ਮਾਤਾ ਕਿੰਨੇ ਦਿਨਾਂ ਚ ਰਿਸ਼ਤਾ ਹੋ ਜਾਊਗਾ। ਮਾਤਾ ਹਾੜ ਦੇ ਵਿੱਚ ਰੋਟ ਲਾਈ ਜਾਂ ਕਿਰਪਾ ਹੀ ਹੋ ਜੂ ਮਾਤਾ।
ਗੁੱਜਰੀ ਜਾਂਦੇ ਆ ਬਾਬੇ ਰੋਟ ਗੁੱਜਰੀ।
ਹੈ ਮਾਤਾ ਲਓ ਲਿਓ ਮਾਤਾ ਰੋਟ।
ਨਾ, ਸਾਨੇ ਨੀ ਕਦੇ ਲਾਇਆ।
ਤੁਸੀਂ ਮੱਥਾ ਟੇਕਣ ਜਾਂਦੇ ਹੋ ਜਾਂ ਟੇਕ ਦੇ ਮੱਥਾ ਜਾਂ ਕਿਰਪਾ ਹੀ ਹੋ ਜੂ।
ਹਾਂ, ਹੁਣ ਜਾ।
ਉਹ ਗੱਦੀ ਉੱਤੇ ਆ ਜਾ ਬਾਬਾ ਮੇਰਿਆ, ਮੇਰੇ ਪਾਰ ਲੰਘਾ ਦੇ ਵੇ। ਮੁੰਦਰਾਂ ਤੇ ਲੋਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ। ਮੁੰਦਰਾਂ ਤੇ ਲੋਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਜਾਂ ਕਿਰਪਾ ਹੋ ਜੂ ਮਾਤਾ, ਮੁੰਡੇ ਦਾ ਰਿਸ਼ਤਾ ਹੋ ਜੂ।